ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1454 ਐਫਆਈਆਰ ਸੀਪੀ ਲੁਧਿਆਣਾ ਦੇ ਅੰਦਰ 1443 ਪਟਿਆਲਾ ਦੇ ਵਿੱਚ ਤੇ 1437 ਐਫਆਈਆ ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ ਜਿਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ 2457 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ 11 1 ਲੱਖ 15000 665 ਕਿਲੋ ਦੀ ਪੌਪੀ ਹਸਕ ਦੀ ਰਿਕਵਰੀ ਹੋਈ ਹੈ 953 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 51 ਕਿਲੋ ਆਈਸ ਡਰੱਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ ਟੈਬਲੇਟਸ ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63 ਹਜ਼ਾਰ 726 ਜਿਹੜੇ ਯੂਨਿਟਸ ਆ ਉਹ ਮੈਡੀਕਲ ਡਰੱਗਸ ਦੇ ਰਿਕਵਰ ਕੀਤੇ ਗਏ ਡਰੱਗ ਮਨੀ ਟੋਟਲ 30 ਕਰੋੜ 83 ਲੱਖ 70 ਹਜ਼ਾਰ 90 ਜਿਹੜੇ ਰੁਪਏ ਆ ਡਰੱਗ ਮਨੀ ਰਿਕਵਰ ਹੋਈ ਹੈ ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਪੀਐਨਡੀਪੀਐਸ ਐਕਟ ਦੇ ਜਿਹੜੇ ਪੀਓ ਆ ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ ਸੋ 2378 ਜਿਹੜੇ ਐਨਡੀਪੀਐਸ ਐਕਟ ਦੇ ਪੀਓਜ਼ ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ 502 ਜਿਹੜੇ ਬੇਲ ਜੰਪਰ ਆ ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ 502 ਬੇਲ ਜੰਪਰ ਅਰੈਸਟ ਕੀਤੇ ਆ 56 ਪੈਰੋਲ ਜੰਪਰ ਅਰੈਸਟ ਕੀਤੇ ਆ ਸੋ ਇਹਦੇ ਨਾਲ ਨਾਲ ਡਰੱਗਸ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਹੈ ਕਿ ਜਿਹੜੀਆਂ ਡਰੱਗਸ ਆਲਰੇਡੀ ਫੜੀਆਂ ਨੇ ਮਾਲਖਾਨੇ ਦੇ ਵਿੱਚ ਹੈਗੀਆਂ ਨੇ ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰam ਹੈਰੋਇਨ ਦਾ ਡਿਸਪੋਜ਼ਲ ਹੋਇਆ 3546 ਕਿਲੋਗ੍ਰam ਜਿਹੜੀ ਪੋਪੀਆਮ ਉਹ ਡਿਸਪੋਜ਼ ਆਫ ਕੀਤੀ ਹੈ 1 ਲੱਖ 81207 ਕਿਲੋ ਪੋਪੀ ਹਸਕ ਦਾ ਡਿਸਪੋਜ਼ਲ ਹੋਇਆ ਤੇ 1 ਲੱਖ 75000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ ਕਮਰਸ਼ੀਅਲ ਕੰਟਰੀ ਦੇ ਵਿੱਚ ਇਨਵੋਲਡ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ। ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਟਰ ਦੇ ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94962 ਰੁਪਏ ਦੀ ਜਿਹੜੀ ਪ੍ਰਾਪਰਟੀ ਆ ਫੋਰਫੀਟ ਕੀਤੀ ਗਈ ਹੈ। ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ। ਤੋਂ 27299 ਅਵੇਅਰਨੈਸ ਜਿਹੜੇ ਕੈਂਪਸ ਜਿਹੜੇ ਸੈਮੀਨਾਰ ਦਾ ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਹਿ ਸੀ 64 ਏ ਐਨ ਡੀ ਪੀ ਏ ਸੈਕਟ ਦੇ ਤਹਿਤ ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਹੈ ਜੇ ਉਹ ਕਨਫੈਸ਼ਨ ਕਰਦਾ ਹੈ ਤਾਂ ਉਹਨੂੰ ਪ੍ਰੋਸੀਕਿਊਸ਼ਨ ਤੋਂ ਨਜਾਤ ਮਿਲਦੀ ਆ ਸੋ 245 ਇਹੋ ਜਿਹੇ ਕੇਸ ਆ ਜਿਹਦੇ ਵਿੱਚ ਆਪਾਂ 64 ਏ ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਹੈ ਜਿਹਦੇ ਵਿੱਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਸ ਪਰ ਪ੍ਰੋਸੀਜਰ ਮਾਫੀ ਦਵਾਈ ਗਈ ਹੈ ਇਸੇ ਤਰ੍ਹਾਂ ਇਹ ਜਿਹੜਾ ਸੀਗਾ ਇਹ ਡਰੱਗ ਦੇ ਉੱਤੇ ਸੀਗਾ ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ ਜਿੱਦਾਂ ਆਪਾਂ ਨੂੰ ਪਤਾ ਹੈ April 2022 ਦੇ ਵਿੱਚ ਸਪੈਸ਼ਲ ਜਿਹੜੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਆ ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ADGP ਰੈਂਕ ਦੇ ਅਫਸਰ ਦੇ ਥੱਲੇ ਹੁਣ ਤੱਕ AGTF ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮਿਨਲਸ ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮਿਨਲਸ ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਾਈਮਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਾਬਿਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਾਈਮਨਰਸ ਆ ਉਹ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ 6 ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਦੇ ਮੋਡਿਊਲਸ ਬਸ ਕੀਤੇ ਗਏ ਆ ਜਿਦੇ ਵਿੱਚੋਂ 100 ਏਜੀਟੀਐਫ ਨੇ ਕੀਤੇ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ 1337 ਵੈਪਨ ਰਿਕਵਰ ਕੀਤੇ ਗਏ ਟੋਟਲ ਜਿਦੇ ਚੋਂ 256 AGTF ਨੇ ਕੀਤੇ 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਆ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਔਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ 272 ਜਿਹੜੇ ਟੈਰਰਿਸਟਾਂ ਨੂੰ ਗ੍ਰਿਫਤਾਰ ਕੀਤਾ ਗਿਆ 34 ਰਾਈਫਲਸ 303 ਜਿਹੜੇ ਰਿਵੋਲਵਰਸ ਆ ਪਬਲਿਕ ਪਿਸਟਲਸ ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ 8 ਡੈਟੋਨੇਟਰ ਰਿਕਵਰ ਹੋਏ ਆ ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ ਜਿਹਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ ਔਰ ਇਹਨਾਂ ਦੇ थ्रू ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ ਹੋਰ ਜਿਹੜਾ ਕੰਮ ਕੀਤਾ ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚਾਇਆ ਸੀ ਬਹੁਤ ਸਾਰੇ ਹਾਰਡ ਕੋਰ ਕ੍ਰਾਈਮਨਲਸ ਮੋਬਾਈਲ ਯੂਜ਼ ਕਰਦੇ ਆ ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਆ ਜਿਹੜਾ ਇੰਟਰਨਲ ਸਕਿਉਰਿਟੀ ਵਿੰਗ ਆ ਉਹਨਾਂ ਨੇ ਹੁਣ ਤੱਕ 1663 ਆਈਐਮਆਈ ਨੰਬਰ ਆ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਾਈਮਨਲ ਯੂਜ਼ ਨਾ ਕਰ ਸਕਣ ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰ ਸਨ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਜਿਹੜੇ ਕਿਸੇ ਨਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਐਕਟੀਵਿਟੀ ਦੇ ਨਾਲ ਲਿੰਕ ਜਾਂ ਉਹਦੇ ਵਿੱਚ ਪਾਏ ਗਏ ਆ ਔਰ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਇਸੇ ਤਰ੍ਹਾਂ ਜਿਹੜਾ ਪਿਛਲੇ 8 ਮਹੀਨੇ ਸੀਗੇ ਆਪਣੇ ਜਨੂਅਰੀ ਤੋਂ ਲੈ ਕੇ ਤੇ ਅਗਸਟ 2023 ਤੱਕ ਉਹਦੇ ਵਿੱਚ ਵੀ ਡਰੱਗ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ ਉਹਦਾ ਵੀ ਇੱਕ ਵਾਰੀ ਮੈਂ ਵਿਉਰਾ ਦੱਸਣਾ ਚਾਹੂੰਗਾ ਇਸ ਸਮੇਂ ਦੇ ਦੌਰਾਨ 6439 ਐਫਆਈਆਰ ਦਰਜ ਕੀਤੀਆਂ ਗਈਆਂ ਜਿਦੇ ਵਿੱਚ 8799 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਇਹਦੇ ਵਿੱਚ 825 ਜਿਹੜੀਆਂ ਐਫਆਈਆਰ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੈ ਔਰ 1311 ਵੱਡੇ ਸਵਗਡਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਇਹਨਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰam ਹੈਰੋਇਨ ਦੀ ਰਿਕਵਰੀ ਹੋਈ ਹੈ 796 ਕਿਲੋਗ੍ਰam OPM ਦੀ ਰਿਕਵਰੀ ਹੋਈ ਹੈ 32437 ਕਿਲੋਗ੍ਰam ਪੋਪੀ ਹਸਕ ਦੀ ਰਿਕਵਰੀ ਹੋਈ ਹੈ 786 ਕਿਲੋਗ੍ਰam ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 18 ਕਿਲੋਗ੍ਰam ਆਈਸ ਡਰਗ 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ ਟੈਬਲੇਟਸ ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ ਉਹ ਕਨਫਿਸਕੇਟ ਕੀਤੇ ਗਏ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92 ਹਜ਼ਾਰ ਰੁਪਏ ਦੀ ਡਰਗ ਮਲੀ ਰਿਕਵਰੀ ਕੀਤੀ ਗਈ ਹੈ 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਏ ਸਖਤ ਗ੍ਰਿਫਤਾਰ ਕੀਤੇ ਗਏ 234 ਬੇਲਜੰਪੁਰ 23 ਪੈਰਾਗਲੈਂਪਰ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸਡ ਹੈ ਸੋ ਇਹ 6 ਮਹੀਨਿਆਂ ਦੇ ਦੌਰਾਨ ਵੀ 1102 ਕਿਲੋਗ੍ਰam ਹੈਰੋਇਨ 432 ਕਿਲੋਗ੍ਰam OPM 31750 ਕਿਲੋਗ੍ਰam ਪੋਪੀ ਹਸਕ ਜਿਹੜੀ ਆ ਉਹਨੂੰ ਡਿਸਟਰੋਏ ਕੀਤਾ ਗਿਆ ਐਸ ਪਰ ਪ੍ਰੋਸੀਜਰ ਜਿਹੜਾ ਔਰ 287 ਕੇਸ ਜਿਹੜੇ ਨੇ ਜਿਹਦੇ ਵਿੱਚ ਸਮਗਲਰਸ ਦੀ ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਇਸ ਸਮੇਂ ਦੇ ਦੌਰਾਨ ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚੋਂ 90 ਏਜੀਟੀਐਫ ਨੇ 275 ਜਿਹੜੇ ਆ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ 139 ਜਿਹੜੇ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨੇ ਦੇ ਦੌਰਾਨ ਜਿਦੇ ਵਿੱਚੋਂ ਇੱਕ AGTF ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆਂ ਤੋਂ 7 ਮੋਡਿਊਲ ਫਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆਂ ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ 52 ਜਿਹੜੇ ਪਿਸਟਲ ਆ ਉਹ ਇਸ ਸਮੇਂ ਦੇ ਦੌਰਾਨ ਲੱਭੇ ਕੀਤੇ ਗਏ 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਆ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਹ 6 ਮਹੀਨੇ ਦੇ ਦੌਰਾਨ ਉਹ 399 ਸਾਈਟਿੰਗ ਹੋਈਆਂ ਸੀਗੀਆਂ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਆਈਐਮਆਈ ਨੰਬਰ ਜਿੱਦਾਂ ਮੈਂ ਪਹਿਲਾਂ ਦੱਸਿਆ 1174 ਆਈਐਮਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਗਿਆ 321 ਜਿਹੜੇ ਮੋਬਾਈਲ ਨੰਬਰ ਉਹਨਾਂ ਨੂੰ ਬਲੌਕ ਕੀਤਾ ਗਿਆ ਔਰ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟਸ ਸੀਗੇ ਜਿਹੜੀਆਂ ਉਹਨਾਂ ਨੂੰ ਬਲੈਕਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਸੋ ਤਿੰਨਾ ਫਰੰਟਸ ਦੇ ਉੱਤੇ ਡਰੱਗਸ ਦੀ ਗੱਲ ਕਰੀਏ ਆਪਾਂ ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟਸ ਦੇ ਖਿਲਾਫ ਗੱਲ ਕਰੀਏ ਤਾਂ ਪਿਛਲੇ 25 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਪਿਛਲੇ 8 ਮਹੀਨੇ ਦੇ ਦੌਰਾਨ ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਨ ਯੂ ਕੈਨ ਸੇ ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਟਰੇਸ ਕੀਤੇ ਗਏ ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 25 ਸਾਲ ਦਾ ਜਿੰਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀਚ ਹੋਇਆ ਹੋਵੇ ਚਾਹੇ ਉਹ ਪੰਜਾਬ ਚ ਹੋਇਆ ਹੋਵੇ ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ ਤਾਂ ਇੱਥੇ ਪੰਜਾਬ ਪੁਲਿਸ ਨੇ ਪਿਛਲੇ 2 ਸਾਲ ਔਰ 6 ਮਹੀਨੇ ਮੇ ਮਾਨਯੋਗ ਸੀਐਮ ਸਾਹਿਬ ਕੇ ਨਿਰਦੇਸ਼ੋ ਕੇ ਅੰਦਰ ਬਹੁਤ ਅੱਛਾ ਕੰਮ ਕੀਤਾ ਜਿਸ ਮੇ फोकस जो है ड्रग्स पे गैंगस्टर्स पे और टेररिस्ट पे फोकस रहा है पिछले ढाई साल में टोटल जो है 29,152 टोटल एफआईआर आई रजिस्टर की गई हैं जिसमें 39,840 जो है स्मगलर्स उनको अरेस्ट किया गया है इसमें 3581 फाइव कमर्शियल क्वान्टिटी की एफ आई और फाइव जो है वो बड़े जो स्मगलर्स हैं जो कमर्शियल क्वांटिटी वाले केसेस में इन्वॉल्व हैं उनको अरेस्ट किया गया है रिकवरी की जब हम बात करें तो 2546 फाइव फोर जो है हेरोइन की रिकवरी हुई है 2457 फोर की ओ की रिकवरी हुई है और वन लैख फिफ्टीन थाउजेंड सिक्स सिक्सटी की रिकवरी हुई है 954 फिफ्टी की नारकोटिक पाउडर की रिकवरी हुई है 51 वन आइस ड्रग की रिकवरी की गई है और जब हम इंजेक्शन टेबलेट्स मेडिकल ड्रग्स की बात करें तो फोर चार करोड़ उनतीस लाख सिक्सटी थ्री थाउजेंड सेवन एट्टी सिक्स जो है यूनिट्स इस समय के दौरान जो हमने हमनेट किए हैं थर्टी करोड़ से ऊपर जो है ड्रग मनी की रिकवरी हुई है और टू थ्री सेवन एट जो पी हैं उनको इस समय के दौरान अरेस्ट किया गया है बहुत बड़ी मात्रा में ड्रग डिस्पोजल भी इस समय के दौरान हुआ है जिसमें टू नाइन फोर जीरो के जी जो है वो हेरोइन का थ्री फाइव फोर सिक्स के जी ओ पी एम का और एक लाख अस्सी हजार से ऊपर का जो है पॉपी हस्क की रिकवरी जो डिस्पोजल है ड्रग्स का वो पंजाब पुलिस की तरफ से किया गया है टोटल 602 हमने जो प्रॉपर्टी फोर फीचर के केस हैं वो जो अप्रूवल मिला है कम्पिटेंट अथॉरिटी का जिसमें 324 करोड़ से ऊपर की जो प्रॉपर्टी है वो फोरफीट की गई है इसी तरह से ड्रग अवेयरनेस कैंपेन पे हमारा बहुत फोकस रहा है जिसमें टू सेवन टू नाइन नाइन जो है टोटल ड्रग अवेयरनेस कैम्पेन्स चलाए गए पूरे पंजाब में और जब हम एक्शन अगेंस्ट गैंगस्टर्स की बात करते हैं तो चौदह जो बड़े हार्ड गैंगस्टर्स हैं उनको पंजाब पुलिस के जो ए जी टी एफ विंग और फील्ड यूनिट्स ने अरेस्ट किया है बारह गैंगस्टर जो न्यूट्रलाइज हुए हैं इस समय के दौरान पाँच सौ आठ गैंगस्टर मॉड्यूल्स बस्ट किए गए हैं और तेरह सौ सैंतीस जो है वेपन इस समय के दौरान जो है वो रिकवर किए गए हैं जो इलीगल वेपन है टेररिस्ट मॉड्यूल्स की बात करें तो फोर्टी फाइव टेरोरिस्ट मॉड्यूल्स बस्ट किए गए हैं जिसमें टू सेवनटी टू टेरोरिस्ट जो है उनको अरेस्ट किया गया है थर्टी फोर राइफल्स और तीन सौ तीन जो है वो पिस्टल्स रिवॉल्वर्स पंजाब पुलिस की तरफ से रिकवर किए गए हैं तो तीनों फ्रंट में ढाई साल में बहुत बड़े लेवल पे काम हुआ है और सेंसेशनल केसेस की जब हम बात करें तो हमारे जितने भी सेंसेशनल केस हैं वो विद इन ट्वेंटी फोर आवर्स और विदिन सेवेंटी टू आवर्स सारे के सारे हमारे ट्रेस हुए हैं जो आसपास जो किसी और स्टेट यूटी में जो क्राइम जिसका पंजाब के साथ कोई भी लिंक था वहाँ पर भी पंजाब पुलिस की तरफ से पूरी असिस्टेंस दी गई है सबको उसमें दो लोग हैं जो पंजाब पुलिस ने अरेस्ट किए हैं एक तो रोहन मसीह है और एक विशाल मसीह है और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासिया जो है वो मेन इसमें जो इंटरमीडिएटर है और हरविंदर रिंदा का इसमें रोल जो है भी आया है ਬਾਕੀ ਇਸਦੀ ਇਨਵੈਸਟੀਗੇਸ਼ਨ ਜੋ ਫਰਦਰ ਹੈ ਉਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਔਰ ਜੋ ਵੀ ਅਪਡੇਟ ਹੋਗੀ ਉਹਨਾਂ ਕੀ ਤਰਫੋਂ ਆਏਗਾ। ਟਾਰਗੇਟ ਕੀਆ ਥਾ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਐ ਕੁਸ਼ਨ ਲਿਖੀਏ। ਕਿ ਜਿਹੜਾ 8 ਤਰੀਕ ਨੂੰ ਜਿਹੜਾ ਮਾਮਲਾ ਦਾਸ ਕੀਤਾ ਸੀਗਾ ਐਸਐਸਓ ਸੀ ਨੰਬਰ ਇਸਰ ਦੋ ਬੰਦੇ ਬੜੇਗੇ ਇਸ ਦੀ ਆਕਾਸਟ ਐਮਰਜੈਂਸੀ। ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਦਿਨੇ ਦੇ ਆਸਲਾ ਆਇਆ ਹੈ। ਇਹਦੇ 'ਚ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਂਦਾ ਤਨਵਾ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਨਾਂ ਦਾ ਆਪਚ ਕਿਉਂਕਿ ਹੋਇਆ ਉੱਥੇ ਹੀ ਸਾਰਾ। ਨਹੀਂ ਇਹਦੇ ਡਿਟੇਲ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ ਉਹਦੇ ਵਿੱਚ ਅਰੈਸਟ ਕਰਨ ਤੇ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਡਾਇਰੈਕਟਰ ਸਾਹਿਬ ਜਿਹੜੇ ਆਹ ਮੁੰਡੇ ਫੜੇ ਟਾਰਗੇਟ ਪਤਾ ਲੱਗਾ ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ ਤੁਹ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜੀ ਸੈਂਸਿਟਿਵ ਹੈ ਅਸੀਂ ਉਹ ਸਾਰਾ ਕਰ ਰਹੇ ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਥੋੜੀ ਸੈਂਸ ਬਾਰ ਬੈਠੇ ਨੇ ਫੋਰਮ 'ਤੇ ਬੈਠਣੇ ਕਿ ਐਕਸਪੀਰੀ ਚਾਹ। ਨਾਲ ਫੋਰਮਾਂ ਬੁਦੀ ਤਾਂ ਤੁਹਾਨੂੰ ਜੋ ਹੋਈ ਹੈ। ਲੇਕਿਨ ਇਟੋਨੇ ਬੱਚਿਆਂ ਨੂੰ ਹੋ ਜੇ ਵੀ ਉਹ ਲੱਗਦੇ ਆਪਾਂ ਸੇਵਰੀ ਕੋਸ਼ਿਸ਼ ਕੀਤੀ। ਇਹ ਕੋਈ ਨਾ ਅਸੀਂ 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 ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਨੇ ਕਿ ਦੇਖੋ ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ। ਸੋ ਅਸੀਂ ਅਪੀਲ ਕਰਦੇ ਆਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ। ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ। ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹਾ ਤੋ ਦੁਬਾਰਾ ਅਪੀਲ ਕਰਦੇ ਆਂ ਕਿ ਇਹ ਜਿਹੜੇ ਐਂਟੀ ਨੈਸ਼ਨਲ 엘ਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤੋ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਨਾਈਟ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਮੈਂਟਸ ਬਾਹਰ ਬੈਠੇ ਆ ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿलीज ਦੇ ਬੱਚੇ ਉਹਨਾਂ ਨੂੰ ਅਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆਂ ਤੋ ਅਸੀਂ ਦੁਬਾਰਾ ਅਪੀਲ ਕਰਦੇ ਮਾਪੇ-ਮਾਪ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਬੱਚਿਆਂ ਨੂੰ ਵੀ ਅਪੀਲ ਕਰਦੇ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਹੋ ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕਵੈਂਸਿਸ ਫੇਸ ਕਰਨੇ ਪੈਂਦੇ ਆ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ ਆਈ ਸਾਹਿਬ ਤੁਸੀਂ ਕਹਿੰਦੇ ਆਪ ਵੀ ਲਿਖਦੇ ਇਹ ਬੋਈਆ ਗੈਂਗਸਟਰ ਲੇਕਿਨ ਅਜੇ ਕੀ ਜੇਲਾ ਚੋ ਕਿਤੇ ਨਾ ਕਿਤੇ ਜੁਕੀ ਸਰਹਾਰੀ ਤੁਹਾਨੂੰ ਤੁਸੀਂ ਗੱਲ ਕੀਤੀ ਜਿਹੜਾ ਆਪੀ ਜੀ ਹੈ ਅੱਜ ਉਸੇ ਬੰਦੇ ਦੇ ਫੜਿਆ ਗਿਆ ਕੈਨੇਡਾ ਜੇਲ੍ਹ ਦੇ ਵਿੱਚ ਆਰਓ ਫਿਲਟਰ ਦੇ ਵਿੱਚ ਮੋਬਾਈਲ ਪੈਕੇਜ ਜਿੱਥੇ ਪੰਦੇ ਦੇ ਖਿਲਾਫ ਹੈ। ਇਹਨੂੰ ਹੋਰ ਵੀ ਕੁਝ ਰੈਗੂਲਟੀ ਵੀ ਪਿਆਰੀ। ਜੀ ਦੇਖੋ ਇਹਦੇ ਵਿੱਚ ਦੇਖੋ ਇਹ ਕੋਸ਼ਿਸ਼ ਕਰਦੇ ਰਹਿੰਦੇ ਹੈ ਜੀ ਜਿਹੜਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਆਈਐਮਆਈ ਨੰਬਰ ਬਹੁਤ ਸਾਰੇ ਬਲੌਕ ਕੀਤੇ ਹੈ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਹੈ। ਸੋ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਤੁਸੀਂ ਪਿੱਛੇ ਪੜਿਆ ਹੋਣਾ ਮਾਨਜੋਗ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ। ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਇਨਹਾਂਸ ਕੀਤਾ ਜਾ ਰਿਹਾ ਹੈ। ਸਮੇਂ-ਸਮੇਂ ਤੇ ਤਦ ਹੀ ਇਹ ਚੀਜ਼ਾਂ ਹੁੰਦੀਆਂ ਹਨ ਨ ਮੋਬਾਈਲ ਨੰਬਰ ਬਲੌਕ ਕਰਨੇ ਜ਼ਰੂਰੀ ਆ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਸੋ ਇਹ ਸਾਰੇ ਮੈਜਰ ਜਿਹਦੇ ਨਾਲ ਓਵਰ ਅ ਪੀਰੀਅਡ ਆਫ ਟਾਈਮ ਜੋ ਦੇਖਣ ਚਾਹਿਆ ਕਿ ਪਿਛਲੇ 25 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਾਇਆ ਨਾ ਚੀਜ਼ਾਂ ਦੇ ਉੱਤੇ ਸਰ ਵਾਰਮ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਉਹਦੇ ਚ ਵੀ ਕੰਮ ਚੱਲ ਰਿਹਾ ਹੈ ਕਿਉਂਕਿ ਜਿਹੜੇ ਵੀ ਜੇਲਸ ਦੇ ਮਟੇਡਾ ਦੇ ਰਿਹਾ ਨਹੀਂ ਉਹ ਸਾਰਾ ਹੀ ਚੱਲ ਰਿਹਾ ਜੀ ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ ਉਹਦੇ ਉੱਤੇ ਕਾਫੀ ਜਿਹਦਾ ਸੀਸੀਟੀਵੀ ਕੈਮਰਾਜ਼ ਤੇ ਹੋਰ ਸਰਵੇਲੈਂਸ ਮੈਜਰ ਜ वो ऑलरेडी चल रहा है और मान योग हाई कोर्ट भी समय समय पर मॉनिटर कर रही है और इससे और काम अगर फरदर काफ़ी होएगा इस टाइम तो नहीं अभी मुझे इसकी नॉलेज नहीं है जी क्योंकि ये हमने अरेस्ट करके इनको हैंडओवर किया है चंडीगढ़ पुलिस के तो फर्दर जो इन्वेस्टिगेशन है इस पर्टिकुलर केस की वो चंडीगढ़ पुलिस कर रही है इसमें ਦੀ ਕਾਰਵਾਈ ਤੇ ਨਹੀਂ ਉਹ ਉਹ ਅਜੇ ਜੀ ਉਹ ਨਾ ਜੋ ਸਬ ਜੁਡੀਸ ਮੈਟਰ ਆ ਜੇ ਤੇ ਅਜੇ ਮਾਨਯੋਗ ਅਦਾਲਤ ਦੇ ਵਿਚਾਰ ਅधीन ਉਹਦੇ ਬਾਰੇ ਆਪਾਂ ਜੇ ਸਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਤ ਸਾਹਮਣੇ ਨਹੀਂ ਆਉਣਗੇ ਕਦੀ ਨਾ ਕਦੀ ਆ ਹੀ ਜਾਣਗੇ ਜੀ ਉਹ ਮੌਕਾ ਮਿਲ ਹੀ ਜਾਏਗਾ ਸਰ ਸਰ ਪਿੱਛੇ ਸੋਸ਼ਲ ਮੀਡੀਆ ਪਰ ਕੁਝ ਪੋਸਟ ਪਾਇਲ ਹੋਏ ਜਿਸ ਮੇ ਜ਼ਿੰਮੇਵਾਰੀ ਬਕਾਇਦਾ ਲੀ ਗਈ ਔਰ ਇੱਕ ਨਕੂਦਰ ਕੋਈ ਹੱਥ ਕਾਨੂੰਨ 186 ਮੇ ਹੋ ਰਿਹਾ ਹੈ ਕਿ ਉਸਨੇ ਵੀ ਕੋਈ ਅਭੀ ਕੋਈ ਔਥੈਂਟਿਕ ਇਨਫੋਰਮੇਸ਼ਨ ਨਹੀਂ ਤभी ਮੈਂ ਕਹ ਰਿਹਾ ਇਹ ਬਹੁਤ ਸੈਂਸਿਟਿਵ ਇਸ਼ੂਸ ਹੈ

ਮੋਸਟਲੀ ਲਗਾਤਾਰ ਜਾਰੀ ਹੈ ਦੇਖੋ ਇਹ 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 ਜਿਹੜਾ ਹੈ ਕਿ ਤਿੰਨ ਸਰਵੇਲੈਂਸ ਵੀ ਜਿਹਦਾ ਹੁਣ ਡਰੋਨਸ ਆਉਂਦੇ ਹਨ ਜਦੋਂ ਮੈਂ ਕਿਹਾ ਜਦਾ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ ਫੜੇ ਨਹੀਂ ਸੀ ਜਾਂਦੇ ਹੁਣ ਆਫਲੈਟ ਦੇਖੋ ਪਿਛਲੇ ਜਿੱਦਾਂ ਮੈਂ ਦੱਸਿਆ 22 ਸਾਲਾਂ ਚ 390 ਡਰੋਨ ਜਿਹੜੇ ਹਨ ਉਹ ਫੜੇ ਗਏ ਆ ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ ਪਰ ਤਦੇ ਹੀ ਆਪਾਂ ਪ੍ਰੋਪਰ ਇੰਟੈਲੀਜੈਂਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ ਸੈਕੰਡ ਲਾਈਨ ਆਫ ডিফেন্স ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ ਵਿਲੇਜ ডিফেন্স ਕਮੇਟੀਆਂ ਆਪਾਂ ਬਣਾਈਆਂ ਕਾਫੀ ਜ਼ਿਆਦਾ ਕਮੇਟੀਆਂ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ ਬਹੁਤ ਮਦਦ ਕਰਦੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼ ਉਹਨਾਂ ਕੋ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ ਜਿਦਾ ਫਾਜ਼ਿਲ ਕਾਜ ਆਪਾਂ ਦੇਖਿਆ ਜੀ 38 ਕਿਲੋ ਦੀ ਰਿਕਵਰੀ ਹੋਈ ਸੀ ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ ਉਹਨਾਂ 'ਚ ਬਹੁਤ ਮਦਦ ਮਿਲਦੀ ਹੈ ਸੋ ਸਮੇਂ-ਸਮੇਂ ਤੇ ਜਿੱਦਾਂ ਪਹਿਲਾਂ ਆਪਾਂ ਸੈਕੰ ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ ਸੋ ਹਰ ਚੀਜ਼ ਜਿਹੜੇ ਐਡੀਸ਼ਨਸ ਹੋ ਰਹੇ ਆ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਸਰ ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਚੰ디ਗੜ੍ਹ ਕਾਂਡ ਕੀਤਾ ਐਕਚੁਅਲੀ ਉੱਥੇ ਅਮਰਿਸਰ ਦਾ ਇੱਕ ਪਿੰਡ ਹੈ ਤੁਹਾਨੂੰ ਉੱਥੇ ਹੀ ਦਾ ਸਾਰੇ ਖੇਤ ਦੇ ਉੱਥੇ ਹੁਣ ਪੁਲਿਸ ਪੰਜਾਬ ਪੁਲਿਸ ਹੱਟੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਹਥਿਆਰ ਜਿਹੜਾ ਆਤਮ ਹਿੱਤ ਦੇ ਕੋ ਕਰ ਰਿਹਾ ਤੇ ਤੇ ਮੈਂ ਕਹਿ ਰਿਹਾ ਬੜੀ ਸੈਂਸਿਟਿਵ ਜੀ ਇਨਫੋਰਮੇਸ਼ਨ ਹੈ ਏਡੀ ਜਲਦੀ ਆਪਾਂ ਇਹ ਚੀਜ਼ ਨੂੰ ਡ ਜਿਹੜਾ ਇੰਟਰਨਲ ਸਕਿਉਰਿਟੀ ਦੇ ਅੰਡਰ ਕੰਮ ਕਰਦਾ ਸਾਰਾ ਇਸਤੇ ਕੰਮ ਕਰ ਰਿਹਾ ਹੈ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਟ ਕਰ ਰਹੇ ਹੈ ਪ੍ਰੋਪਰ ਜੇ ਵਿੱਚ